ਸੀਗਾ, ਉਹਨਾਂ ਨੇ ਉਹਨੂੰ ਵੀ ਪੈਣ ਦੀ ਕੋਸ਼ਿਸ਼ ਕੀਤੀ। ਫਿਰ ਜਿਹੜੇ ਰਾਹਗੀਰ ਜਾ ਰਹੇ ਸੀ, ਉਹਨਾਂ ਨੇ ਮੈਨੂੰ ਬਚਾਇਆ। ਮੇਰੇ ਹੱਥ ਦੇ ਵਿੱਚ ਇੱਕ ਅੰਗੂਠੀ ਸੀ, ਅੰਗੂਠੀ ਖੋਹ ਲਈ। ਮੇਰੇ ਚੈਨੀ ਪਾਈ ਹੋਈ ਸੀ, ਚੈਨੀ ਖੋਹ ਲਈ।
ਕਿੰਨੇ ਕੁ ਤੋਲੇ ਦੀ ਚੈਨੀ ਅੰਗੂਠੀ ਸੀ?
ਚੈਨੀ ਹੋਣੀ ਕੋਈ 70,000 ਰੁਪਏ ਦੀ ਚੈਨੀ ਸੀ, ਤੋਲੇ ਗ੍ਰਾਮ ਮੈਨੂੰ ਨਹੀਂ ਪਤਾ।
ਤੇ ਉਦੋਂ ਉਦੋਂ ਤੁਸੀਂ ਕਾਰ 'ਚ ਇਕੱਲੇ ਸੀਗੇ ਜਾਂ?
ਉਹ ਮੇਰੀ ਫੈਮਿਲੀ ਦੀ ਸੀਗੀ। ਨਹੀਂ, ਕਾਰ ਦੇ ਵਿੱਚ ਹੀ, ਮੇਰੇ ਨਾਲ ਬ੍ਰਦਰ ਸੀਗਾ, ਭੂਆ ਦਾ ਲੜਕਾ
ਤੁਹਾਡਾ ਬ੍ਰਦਰ ਸੀਗਾ।
ਇਸ ਟਾਈਮ ਬ੍ਰਦਰ ਕਿੱਥੇ ਤੁਹਾਡੇ ਭਾਜੀ?
ਉਹ ਵੀ ਇੱਥੇ ਹੀ ਹੋਏਗਾ।
ਬੁਲਾਓ ਮਾੜਾ ਉਹਨਾਂ ਨੂੰ ਸਾਹਮਣੇ ਭਾਜੀ।
ਪੰਕਜ।
ਅੱਛਾ, ਜਦੋਂ ਉਹ ਫਿਰ ਬੰਦੇ ਆਏ, ਉਹ ਮਤਲਬ ਕਿ ਬੰਦੇ ਹੋਰ ਐਕਸਟਰਾ ਆਣੇ ਸ਼ੁਰੂ ਹੋ ਗਏ, ਕਿੰਨੇ ਕੁ ਬੰਦੇ ਆ ਗਏ ਫਿਰ?
ਹੋਰ ਉਹਦੇ ਨਾਲ ਕਾਫੀ ਘੱਟ ਤੋਂ ਘੱਟ 20-25 ਬੰਦੇ ਆਏ, ਜਿਨ੍ਹਾਂ ਨੇ ਮੇਰੇ ਤੇਜ਼ ਹਥਿਆਰਾਂ ਨਾਲ ਵਾਰ ਕੀਤੇ। ਇੱਕ ਤਾਂ ਬੰਦਾ ਛੁਰੀਆਂ ਲੈ ਕੇ ਆ ਰਿਹਾ ਸੀਗਾ, ਜਦੋਂ ਜਿਹੜੇ ਜਾਣ ਪਹਿਚਾਣ ਦੇ ਮੈਨੂੰ ਲੋਕ ਛੁਡਾਉਣ ਆਏ, ਉਦੋਂ ਬੰਦਾ ਭੱਜ ਗਿਆ। ਉਹਨਾਂ ਨੇ ਪਹਿਲਾਂ ਮਾਰਿਆ, ਮੇਰੇ ਚਪੇੜਾਂ ਮਾਰੀਆਂ, ਹੱਥੀਂ ਪਏ ਮੇਰੇ, ਸਮਾਨ ਖੋਹ ਕੇ ਕੁਛ ਤਾਂ ਬੰਦੇ ਨਿਕਲ ਗਏ। ਇੱਕ ਬੰਦਾ ਆਪਣੇ ਕੋਲ ਸੀਗਾ ਤੇ ਜਦੋਂ ਆਪਣੇ ਉਹ ਵੀ ਭੱਜ ਗਏ। ਇਹ ਸੀਗੇ ਪਹਿਲਾਂ ਸਾਰੇ ਵਹੀਕਲਾਂ ਤੇ, ਟੂ ਵੀਲਰ ਤੇ ਸੀਗੇ, ਕੋਈ ਬੁਲਟ ਤੇ ਸੀਗੇ, ਕੋਈ ਮੋਟਰਸਾਈਕਲ ਦੂਜੇ ਸਪਲੈਂਡਰ ਵਗੈਰਾ ਤੇ ਸੀਗੇ।
ਸਰ,
ਭਾਜੀ, ਉਹਨਾਂ ਚੋਂ ਕਿਸੇ ਨੂੰ ਤੁਸੀਂ
ਤੇ ਤੁਹਾਡੇ ਤੇ ਹਮਲਾ ਕਰਨ ਦਾ ਕਾਰਨ ਕੀ ਹੈ?
ਕਾਰਨ ਮੈਨੂੰ ਨਹੀਂ ਪਤਾ। ਪਹਿਲਾਂ ਮੈਨੂੰ ਜਾਣਦੇ ਨਹੀਂ ਸੀਗੇ ਪਹਿਲਾਂ।
ਤੁਹਾਡੇ ਨੌਨ ਸੀਗੇ ਉਹ? ਨਾ ਫੇਰ ਹਮਲਾ ਕਰਨ ਦਾ ਕਾਰਨ ਕੀ ਹੈ?
ਭਾਜੀ ਚੋਰੀ ਦੀ ਥਾਂ ਤੇ ਆਏ ਨਾ, ਨਸ਼ਾ ਕੀਤਾ ਹੋਇਆ ਸੀਗਾ ਇੱਕ।
ਭਾਜੀ ਸਮਝਿਆ ਨਹੀਂ, ਨਸ਼ਾ ਕੀਤਾ ਹੋਗਾ, ਚਲੋ ਠੀਕ ਹੈ, ਮੈਂ ਮੰਨ ਗਿਆ, ਲੇਕਿਨ ਇਹ ਜਿਹੜਾ ਬਾਜ਼ਾਰ ਨਾ ਬਹੁਤ ਵਿਅਸਤ ਬਾਜ਼ਾਰ ਆ, ਇੱਥੇ ਕੋਈ
ਹਾਂਜੀ ਭਾਜੀ, ਸੁਨਸਾਨ ਜਦੋਂ ਮੈਂ ਆ ਰਿਹਾ ਸੀਗਾ ਨਾ, ਸੁਨਸਾਨ ਸੀਗਾ, ਇੱਕ ਰੇਹੜੀ ਵਾਲਾ ਇੱਥੇ ਖੜਾ ਸੀਗਾ, ਠੀਕ ਹੈ।
ਜੀ
ਮੈਂ ਇਹਦੀ ਮੇਰੇ ਗੱਡੀ ਇੱਥੇ ਰੋਕੀ, ਉਹਨਾਂ ਨੇ ਮੈਨੂੰ ਹੱਥੀਂ ਗੱਡੀ ਉਤਰੀ, ਮੈਂ ਕਿਹਾ ਪਤਾ ਨਹੀਂ ਕੀ ਗੱਲ, ਮੈਂ ਸ਼ੀਸ਼ਾ ਡਾਊਨ ਕੀਤਾ, ਮੈਨੂੰ ਇੱਥੋਂ ਪੈ ਗਏ। ਮੇਰੀ ਗੱਡੀ ਸੀਗੀ ਦੂਜੀ ਸਟਾਰਟ, ਬਟਨ ਸਟਾਰਟ ਤੇ ਪੁਸ਼ ਬਟਨ ਸਟਾਰਟ ਸੀਗੀ। ਮੇਰੀ ਚਾਬੀ ਮੇਰੀ ਪਾਕਟ ਦੇ ਵਿੱਚ ਸੀਗੀ।
ਜੀ
ਉਹਨਾਂ ਨੇ ਚਾਬੀ ਲਾਹਣ ਦੀ ਕੋਸ਼ਿਸ਼ ਕੀਤੀ, ਗੱਡੀ ਮੈਂ ਬੰਦ ਕਰਤੇ, ਗੱਡੀ ਭੱਜ ਨਹੀਂ ਸਕੀ। ਉਹਨਾਂ ਨੇ ਮੈਨੂੰ ਹੱਥੋਂ ਫੜ ਲਿਆ ਤੇ ਉਹਦੇ ਨਾਲ ਹੋਰ ਬੰਦੇ ਆ ਕੇ ਮੈਨੂੰ ਪਏ।
ਭਾਜੀ ਮੰਨ ਗਏ ਤੁਹਾਡੀ ਗੱਲ। ਪਹਿਲਾਂ ਤੁਸੀਂ ਦੂਜੀ ਗੱਲ ਇੱਕ ਪਹਿਲਾਂ ਵੀ ਕੀਤੀ ਇੱਕ ਕਿ ਰਾਹਗੀਰ ਇੱਥੋਂ ਨਿਕਲਦੇ ਸੀ, ਉਹਨਾਂ ਵੱਲੋਂ ਆ ਕੇ ਸਾਨੂੰ ਛੁਡਾਇਆ ਗਿਆ।
ਭਾਜੀ ਪਿੱਛੋਂ ਆਏ ਨਾ ਜਦੋਂ, ਭਾਈ ਸੁਨਸਾਨ ਸੀਗੇ, ਹੁਣ ਆਵਾਜਾਈ ਰੋਡ ਤਾਂ ਹੈਗੀ ਹੈ ਨਾ।
ਫਿਰ ਤੁਸੀਂ ਦੂਜੇ ਪਾਸੇ ਕਹਿ ਰਹੇ ਸੀ ਸੁਨਸਾਨ ਸੀ ਪੂਰਾ। ਮੈਂ ਤਾਂ ਰੋਜ਼ ਕਹਿ ਰਿਹਾ ਆਵਾਜਾਈ ਨਾ ਇੱਥੇ ਏਦਾਂ ਦਾ ਸਿਸਟਮ ਤਾਂ ਕੋਈ ਹੋ ਨਹੀਂ ਸਕਦਾ ਕਿ ਆਂਦੇ ਕੁੱਟਮਾਰ ਕਰਨਾ।
ਹਾਂਜੀ
ਕੁੱਟਮਾਰ ਬੰਦਾ ਉਦੋਂ ਕਰਦਾ ਜਾਂ ਕੋਈ ਪੁਰਾਣੀ ਰੰਜਿਸ਼ ਹੋਵੇ।
ਭਾਜੀ, ਰੰਜਿਸ਼ ਤਾਂ ਆਪਣੀ ਇਹਨਾਂ ਨਾਲ ਕੋਈ ਨਹੀਂ ਹੈਗੀ।
ਤੁਹਾਡੇ ਨੋਨ ਹੈਗੇ ਉਦਾਂ?
ਨਹੀਂ, ਮੈਨੂੰ ਨਹੀਂ ਪਤਾ
ਭਾਜੀ, ਇੰਨੇ ਮੁੰਡੇ ਤੁਸੀਂ ਦੱਸ ਰਹੇ ਹੋ, ਉਹਨਾਂ ਚੋਂ ਕਿਸੇ ਨੂੰ ਵੀ ਤੁਸੀਂ ਜਾਣਦੇ ਹੋ, ਦੇਖਿਆ ਕਿਤੇ?
ਭਾਜੀ। ਇੱਕ ਮੁੰਡਾ ਰਹਿੰਦਾ ਹੈ ਜਿਹੜਾ ਇੱਥੇ ਪਿੱਛੇ ਹੀ ਰਹਿੰਦਾ ਹੈ, ਮੈਂ ਉਹ ਵੀ ਪਹਿਲਾਂ ਹੀ ਭਾਜੀ ਨੂੰ ਦੱਸਿਆ ਹੈ।
ਹਾਂ।
ਆਪਣੇ ਨਾਲ ਇੱਕ ਮੁੰਡਾ ਹੈਗਾ ਉਹਨਾਂ ਦਾ ਨੌਨ ਵੀ ਆ, ਉਹ ਉਹਨਾਂ ਦੀ ਗਲੀ ਦੇ ਵਿੱਚ ਹੀ ਰਹਿੰਦਾ।
ਉਹਨਾਂ ਨਾਲ ਕੋਈ ਰੰਜਿਸ਼ ਹੋਵੇ ਤੁਹਾਡੀ? ਉਹਨਾਂ ਨਾਲ ਕੋਈ ਰੰਜਿਸ਼ ਤੁਹਾਡੀ?
ਕੋਈ ਰੰਜਿਸ਼ ਨਹੀਂ ਭਾਜੀ,
ਤੁਹਾਡੇ ਨਾਲ ਤੁਹਾਡਾ ਕਜ਼ਨ ਸੀਗਾ, ਉਹਨਾਂ ਨਾਲ ਕੋਈ ਰੰਜਿਸ਼ ਹੋਵੇ ਉਹਦੀ?
ਨਹੀਂ, ਕਿਸੇ ਨਾਲ ਨਹੀਂ ਰੰਜਿਸ਼।
ਤੇ ਫਿਰ ਕੁੱਟਮਾਰ ਦਾ ਕਾਰਨ ਕੀ ਹੈ?
ਆਪਾਂ ਭਾਜੀ ਮੈਂ ਕਹਿ ਰਿਹਾ ਭਾਜੀ ਖੋਹ ਮਾਰਦੇ
ਜੇ ਇੰਨੇ ਤੁਸੀਂ ਕਹਿ ਰਹੇ 25 ਤੋਂ 30 ਮੁੰਡੇ ਆ ਗਏ। ਭਾਜੀ ਖੋਹ ਮਾਰ 25 ਤੋਂ 30 ਨਹੀਂ ਆਉਂਦੇ।
ਉਹ ਭਾਜੀ ਮੈਨੂੰ ਕੀ ਪਤਾ ਹੁਣ ਉਹਨਾਂ ਨੇ ਕਿਸ ਬੇਸ ਨਾਲ ਆਏ।
ਭਾਜੀ ਤੁਸੀਂ ਵੀ ਸ਼ਹਿਰ 'ਚ ਰਹਿੰਦੇ ਹੋ, 25 ਜਿਹੜੇ ਖੋਹ ਮਾਰ ਉਹਦੇ 25 30 ਆ ਜਾਂਦੇ ਆ, ਜੰਗਲ ਰਾਜ ਥੋੜਾ ਭਾਜੀ ਕੋਈ ਹੈ।
ਭਾਜੀ ਜੰਗਲ ਰਾਜ ਬੰਨਦੇ ਆ ਨਾ ਸਾਡੇ ਭਾਜੀ ਜੰਗਲ ਰਾਜ
ਭਾਜੀ ਕਿਆ ਕਰ ਗੱਲਾਂ ਕਰਦੇ ਤੁਸੀਂ ਯਾਰ, ਤੁਸੀਂ ਸਰਕਾਰ ਦੇ ਉੱਪਰ ਇਲਜ਼ਾਮ ਲਗਾ ਰਹੇ ਹੋ ਕਿ ਜੰਗਲ ਰਾਜ ਬਣ ਰਿਹਾ ਹੈ।
ਸਰ, ਪੁਲਿਸ ਦਾ ਸਰਕਾਰ ਤਾਂ ਕੰਮ ਕਰ ਰਹੀ ਹੈ ਨਾ।
ਭਾਜੀ।
25 30 ਬੰਦੇ ਖੋਹ ਮਾਰ ਕਰਨ ਨਹੀਂ ਆਉਂਦੇ, 25 30 ਬੰਦੇ ਕੁੱਟਮਾਰ ਕਰਨ ਆਉਂਦੇ ਆ।
ਇੱਕ ਮਿੰਟ ਭਾਜੀ, ਇੱਕ ਮਿੰਟ।
ਤੇ ਜੇ ਤੁਹਾਡਾ ਕੋਈ ਹੈ ਕਿਸੇ ਨਾਲ ਕੋਈ ਗੱਲਬਾਤ ਆ, ਉਹ ਵੀ ਦੱਸੋ ਤੁਸੀਂ।
ਭਾਜੀ ਦੇਖੋ, ਮੇਰੀ ਕੋਈ ਰੰਜਿਸ਼
ਭਾਜੀ, ਇਹ ਉਹਨਾਂ ਨੂੰ ਹੀ ਪਤਾ ਹੋਊਗਾ ਨਾ ਜਿਨ੍ਹਾਂ ਨੇ ਕੀਤਾ ਹੋਊਗਾ, ਇਹਨਾਂ ਨੇ ਕੀਤਾ।
ਕੁਛ ਨਹੀਂ ਹੈਗਾ ਭਾਜੀ, ਉਹ ਕਹਿ ਰਹੇ ਖੋਹ ਮਾਰ ਕਰਨ ਆਏ ਆ, ਤੇ ਮੈਂ ਤਾਂ ਕਹਿੰਦਾ ਲੈ ਕੇ ਗਏ ਆ।
ਭਾਈ, ਅਗਲੇ ਦੀ ਸੋਨੇ ਦੀ
ਮੈਂ ਤਾਂ ਕਹਿੰਦਾ ਉਹ ਇਲਜ਼ਾਮ ਲਗਾ ਕੇ ਲੈ ਕੇ ਗਏ ਆ, ਮੈਂ ਨਹੀਂ ਮੁੱਕਰਦਾ, ਮੈਂ ਕਹਿ ਰਿਹਾ। ਭਾਜੀ, ਮੈਂ ਇੱਕ ਗੱਲ ਕਰ ਰਿਹਾ ਕਿ ਤੁਹਾਡੇ ਨੋਨ ਆ ਕੋਈ?
ਭਾਜੀ, ਮੈਂ ਕਿਹਾ ਤਾਂ ਨਹੀਂ।
ਪਤਾ ਹੀ ਨਹੀਂ, ਬਾਕੋ ਵੀ ਨਹੀਂ ਹੈ ਭਾਜੀ।
ਤੇ 25-30 ਜਾਣੇ ਕਿੱਦਾਂ ਆ ਜਾਂਦੇ?
25-30
ਉਹੀ ਗੱਲ ਕਰ ਰਿਹਾ ਤੁਹਾਨੂੰ ਮੈਂ।
ਉਹ ਉਹਨਾਂ ਨੂੰ ਜਾ ਕੇ ਪੁੱਛੋ।
ਤੇ ਉਹਨਾਂ ਨੰਬਰ ਦੇ ਦਿਓ, ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ।
ਨੰਬਰ ਹੈ ਜੇ ਮੈਨੂੰ
ਫਿਰ ਤੁਸੀਂ ਕਿਸੇ ਕਹਿੰਦਾ ਉਹਨਾਂ ਨੂੰ ਪੁੱਛ ਲਓ, ਆਪਾਂ ਕਿੱਥੋਂ ਪੁੱਛੀਏ ਭਾਈ?
ਉਹ ਮੈਨੂੰ ਥੋੜ੍ਹੀ ਪਤਾ ਹੈ।
ਅਸੀਂ ਤੁਸੀਂ ਦੇਖੋ, ਤੁਸੀਂ ਕੰਪਲੇਂਟ ਕਰ ਰਹੇ ਹੋ ਕਿ ਤੁਹਾਡੀ ਚੈਨ ਲੈ ਗਏ ਆ, ਤੁਹਾਡੀ ਅੰਗੂਠੀ ਲੈ ਗਏ ਆ, ਆਪਾਂ ਮੰਨਦੇ ਹਾਂ ਤੁਹਾਡੀ ਗੱਲ। ਤੁਹਾਡੇ ਨਾਲ ਕੁੱਟਮਾਰ ਵੀ ਹੋਈ ਆ, ਆਪਾਂ ਕਹਿ ਰਹੇ ਹਾਂ।
ਕੈਮਰੇ 'ਚ ਆਏ ਨਾ।
ਸਭ ਕੁਝ ਤੁਹਾਡਾ ਕੁੱਟਮਾਰ ਵੀ ਹੋਈ ਆ, ਆਪਾਂ ਕਹਿ ਰਹੇ ਤੁਹਾਡਾ ਕੁੱਟਮਾਰ ਵੀ ਹੋਈ ਆ।
ਸੀਸੀਟੀਵੀ ਕੈਮਰੇ 'ਚ।
ਭਾਜੀ, ਆਪਾਂ ਤੁਹਾਨੂੰ ਕਹਿ ਰਹੇ ਤੁਹਾਡੀ ਕੁੱਟਮਾਰ ਵੀ ਹੋਈ ਆ।
ਤਸਵੀਰਾਂ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ MAHIRA GATE ਦੇ ਕੋਲ, MAHIRA GATE ਤੇ ਜਿੱਥੇ ਚਿੰਤਪੁਰਨੀ ਮਾਤਾ ਮੰਦਿਰ ਦੇ ਨਜ਼ਦੀਕ ਹੀ ਜਿੱਥੇ ਦੇਖ ਸਕਦੇ ਹੋ, ਉਹ ਦੱਸਿਆ ਜਾ ਰਿਹਾ ਕਿ 20 ਤੋਂ 25 ਜਿਹੜੇ ਬਾਈਕਲ ਦੇ ਨਾਲ ਜਿਹੜਾ ਇਹ LOOT KHO ਕਰਨ ਆਏ। ਇਹ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਕਿ ਇਹ ਵਿਅਕਤੀ ਵੱਲੋਂ ਜਿਹੜੇ ਆਰੋਪ ਜਿਹੜੇ ਲਗਾ ਰਹੇ ਤੇ ਮੌਕੇ ਤੇ ਦੇਖ ਸਕਦੇ ਹੋ ਜਿਹੜੇ ਡਿਊਟੀ ਅਫਸਰ ਪਹੁੰਚੇ, ਉਹਨਾਂ ਨੂੰ ਜਿਹੜੀ ਹੁਣ ਕੰਪਲੇਂਟ ਦਿੱਤੀ ਜਾ ਰਹੀ ਹੈ। ਉਹ ਦੱਸਿਆ ਜਾ ਰਿਹਾ ਸਿੱਧਾ ਹੀ ਮੇਰੇ ਜਿਹੜੇ ਚੈਨ ਨੂੰ ਹੱਥ ਪਾਇਆ ਤੇ ਜਿਹੜਾ ਮੇਰੇ ਅੰਦਰ ਜਿਹੜਾ
ਆਪਣੇ ਬਿਆਨ ਜਿਹੜੇ ਕਿ ਦਰਜ ਕਰਾ ਰਹੇ ਨੇ।
ਆ ਜਾ ਇੱਧਰ ਆ, ਗੱਲ ਸੁਣ, ਮੈਂ ਦੱਸ ਕੀ ਹੋਇਆ।
ਹਾਂਜੀ ਸਰ, ਤੁਸੀਂ ਇੱਥੇ ਆਏ, ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀਗੀ?
ਸਾਹਿਬ ਜੀ ਆਏ ਆ, ਡਿਊਟੀ ਅਫਸਰ।
ਨਹੀਂ, ਤੁਸੀਂ ਪੀਸੀਆਰ ਤੋਂ ਨਾ, ਤੁਹਾਨੂੰ ਕੋਈ ਇਨਫੋਰਮੇਸ਼ਨ ਆਈ ਸੀ?
ਹੁਣੇ ਆਈ ਹੈ।
ਇਹ ਕੀ ਆਇਆ ਸੀ ਫੋਨ, ਕੀ ਗੱਲਬਾਤ ਹੋਈ ਹੈ?
ਹੋਈ ਹੈ।
ਅੱਛਾ, ਖੋਹ ਮਾਰ ਹੋਈ ਹੈ।
ਆਹੋ, ਪੁੱਛਦੇ ਪਿਆ, ਤੁਸੀਂ ਪਹਿਲਾਂ ਬਿਆਨ ਲੈਣੇ ਆ, ਫਿਰ ਅਸੀਂ ਪੁੱਛ ਲੈਂਦੇ ਹਾਂ।
ਨਹੀਂ, ਚਲੋ ਅੱਜ ਤੁਸੀਂ ਤਾਂ ਪੁੱਛਣਾ, ਮੈਂ ਤੁਹਾਨੂੰ ਉਹ ਪੁੱਛਿਆ ਕਿ ਤੁਹਾਨੂੰ ਕੰਪਲੇਂਟ ਕੀ ਆਈ ਸੀ?
ਕੰਪਲੇਂਟ ਹੋਈ।
ਖੋਹ ਦੀ ਆਈ ਕੰਪਲੇਂਟ ਤੁਹਾਨੂੰ। ਤੇ ਕਿਹੜੀ ਜਗ੍ਹਾ ਸਰ?
3 ਨੰਬਰ ਡਿਵੀਜ਼ਨ।
3 number division, MAHIRA GATE. ਠੀਕ ਹੈ।
ਬਿਲਕੁਲ ਦੇਖ ਸਕਦੇ ਹੋ ਹੁਣ ਵਿਅਕਤੀ ਵੱਲੋਂ ਜਿਹੜਾ ਕੰਪਲੇਂਟ ਦਰਜ ਕਰਾਈ ਜਾ ਰਹੀ ਹੈ। MAHIRA GATE ਦੀ ਤਸਵੀਰਾਂ ਦਿਖਾ ਰਹੇ, ਮੌਕੇ ਤੇ ਦੱਸਿਆ ਜਾ ਰਿਹਾ ਹੈ ਵਿਅਕਤੀ ਵੱਲੋਂ ਕਿ ਜਿਹੜਾ 20 ਤੋਂ 25 ਜਣੇ ਜਿਹੜੇ ਮੇਰੇ ਨਾਲ ਆ ਕੇ ਜਿਹੜੀ ਖੋਹ ਮਾਰ ਜਿਹੜੀ ਕੀਤੀ ਜਾ ਰਹੀ ਹੈ, ਜੋ ਅਲੀਗੇਸ਼ਨ ਜਿਹੜੀ ਲਗਾ ਰਹੇ, ਚੈਨਲ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਕਰਦਾ, ਪਰ ਦੱਸਿਆ ਜਾ ਰਿਹਾ ਕਿ ਗਲੇ ਦੇ ਵਿੱਚ ਜਿਹੜੀ ਚੈਨ ਪਾਈ ਸੀ ਉਹ ਵੀ ਜਿਹੜਾ ਖੋਹ ਕੇ ਲੈ ਗਏ ਤੇ ਪਹਿਲੇ ਤੇ ਮਾਰਕੁੱਟ ਕੀਤੀ, ਉਸ ਤੋਂ ਬਾਅਦ ਮੇਰੇ ਜਿਹੜਾ ਗਲੇ ਤੇ ਜਿਹੜੀ ਚੈਨ ਪਾਈ ਸੀ ਉਹ ਵੀ ਲੋਕ ਖੋਹ ਮਾਰ ਕੀਤੀ ਗਈ ਹੈ।
ਕਿਉਂਕਿ ਇਹਨਾਂ ਦੇ ਬਿਆਨ ਜਿਹੜੇ ਕੁਝ ਇਦਾਂ ਦੇ ਆ ਕਿ ਪਹਿਲਾਂ ਕੁਝ ਮੁੰਡੇ ਆਂਦੇ, ਉਸ ਤੋਂ ਬਾਅਦ ਹੋਰ ਮੁੰਡੇ ਆਂਦੇ ਆਂਦੇ।
ਭਾਜੀ, ਬ੍ਰਦਰ ਕਿੱਥੇ ਤੁਹਾਡਾ? ਭਾਜੀ, ਬ੍ਰਦਰ ਨਹੀਂ, ਬ੍ਰਦਰ ਕਿੱਥੇ ਆ?
ਬਿਲਕੁਲ, ਹੁਣ ਜਿਹੜਾ ਕਿ ਮੌਕੇ ਤੋਂ ਹੁਣ ਥਾਣੇ ਜਿਹੜੇ ਜਾ ਰਹੇ ਨੇ, ਜਿਹੜੀ ਕੰਪਲੇਂਟ ਇਹਨਾਂ ਵੱਲੋਂ ਜਿਹੜੀ ਹੈ ਹੁਣ ਦਿੱਤੀ ਜਾਏਗੀ ਤੇ ਇਹਨਾਂ ਦਾ ਕਹਿਣਾ ਹੈ ਕਿ
ਸੋ ਸਾਡਾ ਚੈਨਲ ਇਸ ਕਰਕੇ ਪੁਸ਼ਟੀ ਨਹੀਂ ਕਰਦਾ ਕਿ ਜੋ ਇਹ ਆਰੋਪ ਲਗਾ ਰਹੇ ਆ ਕਿ ਖੋਹ ਮਾਰ ਹੋਈ ਹੈ, ਕਿਉਂਕਿ ਫਿਲਹਾਲ ਪੂਰੀ ਗੱਲ ਅਜੇ ਨਹੀਂ ਦੱਸ ਰਹੇ।
ਇੱਧਰ ਲੈਣਾ ਜੀ।
ਸੋ ਇਹਨਾਂ ਦਾ ਕਹਿਣਾ 20 ਤੋਂ 25 ਮੁੰਡੇ ਆ ਕੇ
ਦੱਸਿਆ ਜਾ ਰਿਹਾ ਕਿ ਉਹਨਾਂ ਦੇ ਮੁਤਾਬਿਕ ਜਿਹੜਾ ਕਿ 20 ਤੋਂ 25 ਜਿਹੜੇ ਮੁੰਡੇ ਨੌਜਵਾਨ ਆਂਦੇ ਆ ਕਿ ਜਿਹੜਾ ਸਿੱਧਾ ਹੀ ਜਿਹੜਾ ਮਾਰਕੁੱਟ ਕਰਦੇ ਤੇ ਗਲੇ ਦੇ ਵਿੱਚ ਜਿਹੜੀ ਚੈਨ ਜਿਹੜੀ ਪਾਈ ਹੋਈ ਸੀ ਜਿਹੜਾ ਉਹ ਵੀ ਜਿਹੜਾ ਲਾਹ ਕੇ ਲੈ ਜਾਂਦੇ, ਜਿਹੜੀ ਮੇਰੇ ਨਾਲ ਜਿਹੜੀ ਖੋਹ ਮਾਰ ਕੀਤੀ ਜਾਂਦੀ ਹੈ ਕਿ ਜਿਹੜੇ ਆਰੋਪ ਜਿਹੜੇ ਲਗਾ ਰਹੇ ਆ, ਚੈਨਲ ਇਸ ਚੀਜ਼ ਦੀ ਕੋਈ ਵੀ ਪੁਸ਼ਟੀ ਨਹੀਂ ਕਰਦਾ। ਜਿਹੜੇ ਆਰੋਪ ਜਿਹੜੇ ਲਗਾ ਰਹੇ ਆ, ਇਹ jalandhar ਦੇ MAHIRA GATE ਦੀ ਤਸਵੀਰਾਂ ਦਿਖਾ ਰਹੇ ਆ ਕਿ ਸ਼ਰੇਆਮ ਜਿਹੜੀ ਦੱਸਿਆ ਜਾ ਰਿਹਾ ਇੱਥੇ ਜਿਹੜਾ ਕਿ ਭਾਜੀ ਭਾਜੀ ਭਾਜੀ, ਜਿੱਦਾਂ ਵਿਅਕਤੀ ਕਹਿ ਰਿਹਾ, ਤੁਸੀਂ ਇੱਥੇ ਦੇ ਮੌਕੇ ਤੇ ਜੋ ਇਹ ਹੋਇਆ ਘਟਨਾ ਜਿਹੜੀ ਹੋਈ ਹੈ?
ਚੈਨ ਔਰ ਮੁੰਦਰੀ ਲਾਹ ਕੇ ਲੈ ਜਾਂਦੇ ਆ। ਤੇ ਉਸ ਤੋਂ ਬਾਅਦ
ਭਾਜੀ, ਕਿੱਦਾਂ ਦੇਖਦੇ ਹੋ ਕਿ ਰੋਡ ਤੇ ਚੱਲਦਾ, ਰੋਡ ਦੇ ਉੱਤੇ ਇਦਾਂ?
ਚੱਲਦਾ ਰੋਡ, ਮਾਹੌਲ ਬਹੁਤ ਜ਼ਿਆਦਾ ਖਰਾਬ ਹੋਇਆ।
ਮਾਹੌਲ ਕਿੱਦਾਂ ਦੇਖਦੇ ਹੋ ਭਾਜੀ?
20 ਤੋਂ 25 ਮੁੰਡੇ।
ਸੋਢਲ ਫਾਟਕ ਤੇ ਮੇਰੀ ਸ਼ਾਪ ਹੈਗੀ ਆ। ਮੈਂ ਰੋਜ਼ ਸਵੇਰੇ ਉੱਥੇ ਹੁੰਦਾ ਵਾ, ਸਵੇਰੇ ਕੋਈ ਨਾ ਕੋਈ ਖੋਹ ਮਾਰ ਜ਼ਰੂਰ ਹੋਈ ਹੁੰਦੀ ਉੱਥੇ। ਸਾਰਾ ਬਹੁਤ ਬੁਰਾ ਹਾਲ ਸ਼ਹਿਰ ਦਾ ਹੋਇਆ ਵਾ ਇਸ ਵੇਲੇ, ਕੁਛ ਨਹੀਂ।
ਭਾਜੀ, ਇਦਾਂ ਦਾ ਮਾਹੌਲ ਕਿੱਦਾਂ ਦੇਖਦੇ ਹੋ ਕਿ ਜਿਹੜਾ 20 25 ਮੁੰਡੇ ਆਣੇ ਆ ਕਿ ਸਿੱਧਾ ਖੋਹ ਮਾਰ, ਇਹ ਦੇਖਿਆ ਕਦੀ ਅੱਗੇ ਇਦਾਂ ਕਦੀ?
ਕੁਛ ਨਹੀਂ ਟਾਈਮ ਦਾ ਪਤਾ। ਉਹ ਕੱਲ ਪਰਸੋਂ ਮੈਂ ਉਹ ਦੇਖਦਾ, ਵੀਡੀਓ ਦੇਖਦਾ ਵੀ ਉਹ ਪਤਾ ਨਹੀਂ ਕਿਹੜੇ ਸ਼ਹਿਰ ਦੀ, ਕਾਲੇ ਕੱਛੇ ਵਾਲੇ ਤੇਲ ਲਾ ਕੇ ਪੂਰਾ ਘੁੰਮਦੇ ਪਏ ਸੀ ਯਾਰ ਘਰ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ।
ਸੜਕ ਦੇ ਉੱਪਰ ਵੀ
ਭਾਜੀ, ਕਾਲੇ ਕੱਛੇ ਵਾਲੇ ਚੋਰਾਂ ਦਾ ਕੋਈ ਪਤਾ ਵਾ ਭਾਜੀ? ਕੋਈ ਉਮਰ ਆ ਗਿਆ ਆਉਂਗੇ, ਬਾਅਦ ਚ ਕਹਿ ਦੂੰਗਾ ਭੀੜ ਦਾ ਮਾਹੌਲ ਆ। ਇਹ ਚ ਕੁਛ ਨਹੀਂ ਕਹਿ ਸਕਦੇ ਭਾਈ।
ਸੋ ਬਿਲਕੁਲ ਹੈ ਜਿਹੜੇ ਕਿ ਲੋਕ ਆਮ ਹੈ।
ਬਿਲਕੁਲ, ਜਿਹੜੇ ਆਮ ਲੋਕ ਜਿਹੜੇ ਜਾ ਰਹੇ ਉਹਨਾਂ ਦਾ ਵੀ ਕਹਿ
ਮੈਂ ਭਾਜੀ 9:30 ਵਜੇ ਦੁਕਾਨ ਵਧਾ ਕੇ ਘਰ ਆ ਜਾਂਦਾ।
ਮਤਲਬ ਕਿ ਇਦਾਂ ਦਾ ਮਾਹੌਲ ਹੋ ਗਿਆ ਭਾਜੀ ਕਿ ਡਰ ਦਾ ਮਾਹੌਲ।
ਮੈਂ 11 ਵਜੇ ਦੀ ਦੁਕਾਨਾਂ ਤੇ ਬਹਿਣ ਵਾਲੇ ਬੰਦੇ ਆ, ਇਸ ਵੇਲੇ 9:30 ਵਜੇ ਘਰ ਆਈ ਜੀ ਦਾ ਭਾਈ। ਇਸ ਵੇਲੇ ਸੌਣ ਦਾ ਟਾਈਮ ਸੀਗਾ ਆ। ਮੇਰੇ ਰਿਲੇਟਿਵ ਵੀ ਲੱਗਦੇ ਆ।
ਤੁਹਾਡੇ ਭਾਜੀ?
ਹਾਂਜੀ, ਮੇਰੇ ਰਿਲੇਟਿਵ ਲੱਗਦੇ ਆ। ਐਡੇ ਦਾ ਮਾਹੌਲ ਆ ਗਿਆ, ਮੈਂ ਰਾਤੀ ਬਾਹਰ ਨਹੀਂ ਨਿਕਲਦਾ।
ਬਹੁਤ ਮਾੜੀ ਗੱਲ ਹੈ।
ਮੇਰੇ ਭਤੀਜੇ ਦਾ ਬਰਥਡੇ ਸੀਗਾ, ਮੈਂ ਘਰੋਂ ਮੈਨੂੰ ਫੋਨ ਆਇਆ ਸੀਗਾ, ਕਹਿੰਦਾ ਜੀ ਆ ਜਾਓ। ਮੈਂ ਕਿਹਾ ਨਹੀਂ ਜੀ, ਮੇਰਾ ਟਾਈਮ ਬਹੁਤ ਹੋ ਗਿਆ, ਮੈਂ ਨਹੀਂ ਆ ਸਕਦਾ, ਰਾਤ ਦਾ ਮਾਹੌਲ ਬਹੁਤ ਖਰਾਬ।
ਭਾਈ, ਬਹੁਤ ਮਾੜੀ ਗੱਲ ਹੈ ਕਿ ਵਿਅਸਤ ਬਾਜ਼ਾਰ ਹੋਵੇ ਤੇ ਉੱਥੇ 20 ਤੋਂ 25 ਮੁੰਡੇ ਆ ਕੇ ਖੋਹ ਮਾਰ ਕਰ ਲੈਣ।
ਬਹੁਤ ਬੁਰਾ ਹਾਲ ਆ ਭਾਈ, ਬਹੁਤ ਬੁਰਾ।
ਕਿੱਦਾਂ ਦੇ ਦੋਗੇ ਪੁਲਿਸ?
ਆਪਾਂ ਪਰਮਾਤਮਾ ਡਰ ਕੇ ਕਹਿੰਦੇ ਬਹੁਤ ਬੁਰਾ ਹਾਲ ਆ ਭਾਜੀ ਸਾਡਾ। ਘਰੋਂ ਅਸੀਂ ਦੁਕਾਨਾਂ ਤੇ ਕੈਸ਼ ਰੱਖਣਾ ਬੰਦ ਕਰਤਾ ਭਾਜੀ।
ਬਿਲਕੁਲ, ਜਿਹੜੀ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ, ਜਿਹੜੇ ਰਾਹਗੀਰ ਆ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਇੱਥੇ ਜਿਹੜਾ 20 ਤੋਂ 25 ਮੁੰਡੇ ਜਿਹੜੇ ਆਏ ਸੀ ਤੇ ਜਿਹੜਾ ਅੱਗੇ ਆਇਆ ਯਾਰ, LOOT KHO ਜਿਹੜੀ ਕਰਕੇ ਗਏ ਹੈ ਤੇ ਵਿਅਕਤੀ ਦੇ ਨਾਲ, ਪਰ ਇਹ ਚੈਨਲ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਕਰਦਾ ਜੇ।
ਖੋਹ ਮਾਰ ਦੀ ਕੋਸ਼ਿਸ਼ ਉੱਤੇ ਕੀਤੀ ਗਈ ਹੈ, ਲੇਕਿਨ
ਹਾਂਜੀ ਭਾਈ, ਖੋਹ ਮਾਰੀ ਹੋਈ ਆ। ਮੈਂ ਘਰ ਸੁੱਤਾ ਪਿਆ ਸੀ, ਮੈਨੂੰ ਫੋਨ ਆਇਆ, ਮੈਂ ਮਿੰਟ ਤੋਂ ਪਹਿਲੇ ਆਇਆ ਵਾਂ। ਅੱਗੇ ਮੈਨੂੰ ਨਹੀਂ ਪਤਾ, ਹੁਣ ਮੈਂ ਚੱਲਾਂ ਥਾਣੇ ਉੱਤੋਂ।
ਭਾਜੀ, LOOT KHO ਕੀ ਹੋਈ ਉਹਦੇ ਨਾਲ ਵੈਸੇ ਪਤਾ ਲੱਗ?
ਭਾਜੀ, ਮੈਨੂੰ ਨਹੀਂ ਪਤਾ, ਮੈਂ ਤੁਹਾਡੇ ਸਾਮਣੇ ਆਇਆ, ਤੁਸੀਂ ਬਾਈਟ ਲੈਣੇ ਪਏ ਸੀ।
ਨਹੀਂ, ਕਜ਼ਨ ਹੈ ਤੁਹਾਡਾ, ਦੱਸਿਆ ਤੇ ਹੋਊਗਾ ਉਹਨੇ ਕਿ ਕੀ ਲੈ ਕੇ ਲਾ ਗਏ।
ਭਾਜੀ, ਤੁਸੀਂ ਬਾਈਟ ਲੈ ਰਹੇ ਸੀਗੇ, ਮੈਂ ਤੁਹਾਡੇ ਸਾਹਮਣੇ ਸਕੂਟਰ ਲਾਇਆ ਇੱਥੇ, ਮੈਨੂੰ ਨਹੀਂ ਪਤਾ।